ਭੋਲੇ ਨੂੰ ਜਦੋਂ ਪਤਾ ਲੱਗਾ ਕਿ ਉਸਦੇ ਭਾਈ ਉਸ ਨੂੰ ਤੇ ਉਸਦੇ ਪਰਿਵਾਰ ਨੂੰ ਮਾਰਨ ਦੀਆਂ ਸਕੀਮਾਂ ਲਾ ਰਹੇ ਹਨ, ਕਿਸੇ ਲਈ ਉਸ ਰਾਤ ਭੋਲਾ ਆਪਣੇ ਪਰਿਵਾਰ ਨੂੰ ਲੈ ਕੇ ਬਾਹਰ ਚਲਾ ਗਿਆ ਅਤੇ ਰਾਤ ਨੂੰ ਜਦੋਂ ਉਸਦੇ ਭਾਈ ਮਕਾਨ ਨੂੰ ਅੱਗ ਲਾ ਰਹੇ ਸੀ ਤੇ ਉਹਨਾਂ ਨੂੰ ਲੱਗਿਆ ਕਿ ਭੋਲੇ ਦਾ ਪਰਿਵਾਰ ਅੰਦਰ ਹੀ ਹੈ ਤੇ ਅਸੀਂ ਉਹਨਾਂ ਨੂੰ ਮਾਰ ਦੇਵਾਂਗੇ ਅਤੇ ਘਰ ਨੂੰ ਅੱਗ ਲਾ ਕੇ ਆਪਣੇ ਘਰ ਚਲੇ ਗਏ। ਜਦ ਸਵੇਰ ਹੋਈ ਤਾਂ ਭੋਲਾ ਆਪਣੇ ਪਰਿਵਾਰ ਨੂੰ ਲੈ ਕੇ ਘਰ ਵਾਪਸ ਆਇਆ ਤਾਂ ਉਸਨੇ ਵੇਖਿਆ ਕਿ ਸਾਰਾ ਘਰ ਜਲ ਕੇ ਸੁਆਹ ਹੋ ਗਿਆ। ਉਸ ਨੂੰ ਬੁਰਾ ਤਾਂ ਬਹੁਤ ਲੱਗਿਆ, ਪਰ ਉਹ ਬਹੁਤ ਸ਼ਾਂਤ ਸੁਭਾਅ ਦਾ ਬੰਦਾ ਸੀ। ਉਸਨੇ ਪਿੰਡ ਵਿੱਚ ਜਾ ਕੇ ਦੋ ਖੱਚਰਾਂ ਕਿਰਾਏ ਤੇ ਲੈ ਆਇਆ ਅਤੇ ਸਾਰੀ ਸੁਆਹ ਭਰ ਕੇ ਸ਼ਹਿਰ ਵੱਲ ਨੂੰ ਚੱਲ ਪਿਆ। ਰਸਤੇ 'ਚ ਚਲਦੇ-ਚਲਦੇ ਉਸ ਨੂੰ ਇੱਕ ਮੁਸਾਫਿਰ ਮਿਲਦਾ ਹੈ, ਜਿਸ ਨਾਲ ਇੱਕ ਬੱਚਾ ਆਉਂਦਾ ਹੈ। ਉਸ ਮੁਸਾਫਿਰ ਨੇ ਭੋਲੇ ਨੂੰ ਕਿਹਾ ਕਿ ਮੇਰਾ ਬੱਚਾ ਥੱਕ ਗਿਆ ਹੈ ਤੇ ਇਸ ਨੂੰ ਆਪਣੀ ਖੱਚਰ ਤੇ ਬਿਠਾ ਲੈ। ਇਹ ਗੱਲ ਸੁਣ ਉਸ ਦਾ ਦਿਮਾਗ ਚੱਲਦਾ ਹੈ ਤੇ ਉਹ ਉਸ ਨੂੰ ਜਵਾਬ ਦੇ ਦਿੰਦਾ ਹੈ। ਮੁਸਾਫਿਰ ਉਸ ਨੂੰ ਵਜ੍ਹਾ ਪੁੱਛਦਾ ਹੈ ਤੇ ਕਹਿੰਦਾ ਹੈ ਕਿ ਬੱਚਾ ਬਹੁਤ ਥੱਕ ਗਿਆ ਹੈ, ਇਸ ਨੂੰ ਬਿਠਾ ਲੈ। ਭੋਲਾ ਕਹਿੰਦਾ ਹੈ, ਜੀ ਨਾ ਜੀ ਨਾ, ਮੇਰਾ ਨੁਕਸਾਨ ਹੋ ਜਾਣਾ ਹੈ। ਮੈਂ ਇੱਕ ਰਾਜੇ ਦੀਆਂ ਸੋਨੇ ਦੀਆਂ ਮੋਹਰਾਂ ਲੈ ਕੇ ਜਾ ਰਿਹਾ। ਜੇਕਰ ਤੇਰੇ ਬੱਚੇ ਨੇ ਖੱਚਰ ਉੱਤੇ ਬਹਿ ਕੇ ਪੱਦ ਮਾਰ ਦਿੱਤਾ ਤਾਂ ਮੇਰੀਆਂ ਸੋਨੇ ਦੀਆਂ ਮੋਹਰਾਂ ਸੁਆਹ ਹੋ ਜਾਣੀਆਂ ਨੇ। ਮੁਸਾਫਿਰ ਹੱਸਦਾ ਹੈ ਤੇ ਕਹਿੰਦਾ ਹੈ, ਕੁਝ ਨਹੀਂ ਹੁੰਦਾ ਤੇਰੀਆਂ ਮੋਹਰਾਂ ਨੂੰ। ਭੋਲਾ ਫੇਰ ਕਹਿੰਦਾ, ਨਾ ਜੀ ਨਾ, ਮੈਂ ਜੋਖਿਮ ਨਹੀਂ ਲੈਣਾ, ਮੈਨੂੰ ਸਜ਼ਾ ਹੋ ਜਾਣੀ ਹੈ, ਮੇਰੇ ਵੀ ਬੱਚੇ ਨੇ। ਤਾਂ ਮੁਸਾਫਿਰ ਕਹਿੰਦਾ ਹੈ ਕਿ ਮੈਂ ਵਾਅਦਾ ਕਰਦਾ ਕਿ ਤੇਰੀਆਂ ਮੋਹਰਾਂ ਨੂੰ ਕੁਝ ਹੋ ਗਿਆ ਤਾਂ ਮੈਂ ਤੈਨੂੰ ਇਸ ਤੋਂ ਦੁੱਗਣੀਆਂ ਮੋਹਰਾਂ ਦੇ ਦੇਵਾਂਗਾ। ਉਸ ਸਮੇਂ ਵਿੱਚ ਜ਼ੁਬਾਨ ਦੇਣਾ ਪੱਥਰ ਤੇ ਲਕੀਰ ਹੁੰਦੀ ਸੀ। ਭੋਲੇ ਨੇ ਮੁਸਾਫਰ ਦੀ ਗੱਲ ਸੁਣ ਬੱਚੇ ਨੂੰ ਖੱਚਰ ਤੇ ਬਿਠਾ ਲਿਆ। ਕੁਝ ਕੁ ਸਮੇਂ ਬਾਅਦ ਭੋਲੇ ਨੇ ਕਿਹਾ ਕਿ ਬੱਚੇ ਦਾ ਧਿਆਨ ਰੱਖਣਾ ਜੀ, ਮੇਰਾ ਨੁਕਸਾਨ ਬਹੁਤ ਹੋ ਜਾਣਾ ਹੈ, ਮੈਨੂੰ ਸਜ਼ਾ ਹੋ ਜਾਣੀ ਹੈ, ਮੇਰੇ ਵੀ ਬੱਚੇ ਨੇ। ਮੁਸਾਫਰ ਕਹਿੰਦਾ, ਕੋਈ ਨਾ, ਕੁਝ ਨਹੀਂ ਹੁੰਦਾ। ਫਿਰ ਕੁਝ ਕੁ ਸਮਾਂ ਲੱਗ ਜਾਂਦਾ ਹੈ ਤਾਂ ਮੁਸਾਫਿਰ ਨੂੰ ਪਿਸ਼ਾਬ ਦਾ ਜ਼ੋਰ ਪੈਂਦਾ ਹੈ ਤਾਂ ਉਸ ਨੂੰ ਕਹਿੰਦਾ ਹੈ ਕਿ ਮੈਂ ਪਿਸ਼ਾਬ ਕਰਕੇ ਆਂਦਾ। ਭੋਲਾ ਫੇਰ ਬੋਲਦਾ ਹੈ ਕਿ ਮੇਰਾ ਨੁਕਸਾਨ ਹੋ ਜਾਣਾ ਜੀ। ਮੁਸਾਫਿਰ ਫੇਰ ਹੌਸਲਾ ਦੇ ਕੇ ਚਲਾ ਜਾਂਦਾ ਹੈ। ਜਦ ਮੁਸਾਫਿਰ ਓਹਲੇ ਹੋ ਜਾਂਦਾ ਹੈ ਤਾਂ ਭੋਲਾ ਬੱਚੇ ਦਾ ਢਿੱਡ ਘੁੱਟ ਦਿੰਦਾ ਹੈ ਤੇ ਬੱਚਾ ਪੱਦ ਮਾਰ ਦਿੰਦਾ ਹੈ। ਭੋਲਾ ਬਹਿ ਕੇ ਸਿਰ ਤੇ ਹੱਥ ਰੱਖ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ। ਹਾਏ, ਮੈਂ ਤਾਂ ਲੁੱਟਿਆ ਗਿਆ, ਮੇਰਾ ਸੋਨਾ ਸੁਆਹ ਹੋ ਗਿਆ, ਮੇਰਾ ਕੀ ਬਣੂ, ਮੈਨੂੰ ਰਾਜੇ ਨੇ ਜਾਨ ਤੋਂ ਮਾਰ ਦੇਣਾ ਹੈ। ਮੁਸਾਫਿਰ ਭੱਜਾ ਭੱਜਾ ਆਂਦਾ ਤੇ ਪੁੱਛਦਾ, ਕੀ ਹੋ ਗਿਆ, ਤੂੰ ਰੋ ਕਿਉਂ ਰਿਹਾ? ਭੋਲਾ ਕਹਿੰਦਾ, ਜਿਸ ਗੱਲ ਦਾ ਡਰ ਸੀ ਉਹੀ ਹੋਇਆ, ਬੱਚੇ ਨੇ ਪੱਦ ਮਾਰ ਦਿੱਤਾ ਤੇ ਸੋਨਾ ਸਾਰਾ ਸਿਆਹ ਹੋ ਗਿਆ, ਮੈਂ ਹੁਣ ਕੀ ਕਰਾਂਗਾ? ਮੁਸਾਫਿਰ ਉਸ ਨੂੰ ਚੁੱਪ ਕਰਾਉਂਦੇ ਹੋਏ ਬੋਲਿਆ, ਵੇ ਕੋਈ ਨਾ, ਮੈਂ ਤੈਨੂੰ ਵਾਅਦਾ ਕੀਤਾ ਸੀ, ਉਹ ਮੈਂ ਪੂਰਾ ਕਰਾਂਗਾ। ਕੁਝ ਸਮੇਂ ਬਾਅਦ ਉਹ ਮੁਸਾਫਰ ਦੇ ਮਹਿਲ ਪਹੁੰਚ ਜਾਂਦੇ ਹਨ ਤੇ ਭੋਲੇ ਨੂੰ ਸੋਨੇ ਦੀਆਂ ਮੋਹਰਾਂ ਨਾਲ ਲੱਦੀਆਂ ਦੋ ਖੱਚਰਾਂ ਦੇ ਦਿੰਦਾ ਹੈ ਤੇ ਭੋਲਾ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਆ ਜਾਂਦਾ ਹੈ। ਭੋਲਾ ਜਦ ਘਰ ਵਾਪਸ ਆਉਂਦਾ ਹੈ ਤਾਂ ਉਹ ਆਪਣੇ ਬੱਚਿਆਂ ਨੂੰ ਉੱਚੀ-ਉੱਚੀ ਆਵਾਜ਼ਾਂ ਮਾਰਦਾ ਹੈ, ਬੱਚਿਓ ਜਾਓ ਆਪਣੇ ਤਾਏ ਕੋਲੋਂ ਤੱਕੜੀ ਲਿਆਓ, ਪੈਸੇ ਤੋਲਣੇ ਆ, ਸੁਆਹ ਵੇਚ ਕੇ ਆਦੀ ਆਏ ਆ। ਜਦੋਂ ਬੱਚੇ ਆਪਣੇ ਤਾਈ ਦੇ ਘਰੇ ਤੱਕੜੀ ਲੈਣ ਚਲੇ ਜਾਂਦੇ ਨੇ ਤਾਂ ਬੋਲਦੇ ਨੇ, ਤਾਈਆ ਤਾਈਆ ਤੱਕੜੀ ਦੇ ਦੇ। ਤਾਈਆ ਬੋਲਦਾ, ਤੁਸੀਂ ਤੱਕੜੀ ਕੀ ਕਰਨੀ? ਤਾਂ ਬੱਚਿਆਂ ਨੇ ਜਵਾਬ ਦਿੰਦੇ ਹੋਏ ਕਿਹਾ, ਮੇਰਾ ਬਾਪੂ ਸੁਆਹ ਵੇਚ ਕੇ ਬੰਬੇ ਸਾਰੇ ਪੈਸੇ ਲੈ ਕੇ ਆਇਆ, ਉਹ ਤੋਲਣੇ ਨੇ।
ਭੋਲੇ ਦੇ ਭਰਾ ਦੋਨੋਂ ਸੁਣ ਕੇ ਹੈਰਾਨ ਰਹਿ ਜਾਂਦੇ ਨੇ, ਇਹ ਪੈਸੇ ਕਿੱਥੋਂ ਲੈ ਆਇਆ? ਅਸੀਂ ਤਾਂ ਉਸ ਦਾ ਘਰ ਫੂਕ ਦਿੱਤੀ ਸੀ। ਜਦੋਂ ਦੋਨੋਂ ਆਪਣੇ ਭਾਈ ਨੂੰ ਪੈਸੇ ਤੋਲਦੇ ਵੇਖਦੇ ਹਨ ਤਾਂ ਉਹ ਵੀ ਸੋਚਦੇ ਹਨ ਕਿ ਅਸੀਂ ਵੀ ਆਪਣਾ ਮਕਾਨ ਜਲਾ ਦਿੰਦੇ ਹਾਂ ਤੇ ਉਸ ਦੀ ਸੁਆਹ ਵੇਚ ਕੇ ਆਵਾਂਗੇ ਤੇ ਅਸੀਂ ਵੀ ਪੈਸੇ ਕਮਾ ਕੇ ਲੈ ਕੇ ਆਵਾਂਗੇ। ਅਗਲੀ ਰਾਤ ਉਹਨਾਂ ਨੇ ਆਪਣੇ ਦੋਨੋਂ ਘਰ ਜਲਾ ਦਿੱਤੇ ਅਤੇ ਉਸ ਘਰਾਂ ਦੀ ਸੁਆਹ ਇਕੱਠੀ ਕਰਕੇ ਖੱਚਰਾਂ ਤੇ ਲੈ ਕੇ ਬਾਜ਼ਾਰ ਵੱਲ ਨੂੰ ਵੇਚਣ ਵੇਚਣ ਟੁਰ ਪਏ ਅਤੇ ਪਿੰਡਾਂ ਵਿੱਚ ਜਾ ਕੇ ਜ਼ੋਰ-ਜ਼ੋਰ ਨਾਲ ਹੋਕਾ ਲਾਉਣ ਲੱਗੇ ਤੇ ਕਹਿਣ ਲੱਗੇ, ਸੁਆਹ ਲੈ ਲਓ ਜੀ ਸੁਆਹ, ਘਰਾਂ ਦੀ ਸੁਆਹ ਲੈ ਲਓ ਜੀ ਸੁਆਹ। ਭਲਾ ਸੁਆਹ ਵੀ ਕੋਈ ਖਰੀਦਦਾ? ਲੋਕਾਂ ਨੇ ਇਹਨਾਂ ਨੂੰ ਕੁੱਟ ਕੇ ਆਪਣੇ ਪਿੰਡਾਂ 'ਚੋਂ ਭਜਾ ਦਿੱਤਾ ਅਤੇ ਖਾਲੀ ਹੱਥ ਘਰ ਵਾਪਸ ਆ ਗਏ ਅਤੇ ਆਪਣੇ ਘਰ ਵੀ ਗਵਾ ਲਏ।
ਫੇਰ ਦੋਨੇ ਭਾਈ ਬੈਠ ਕੇ ਭੋਲੇ ਨੂੰ ਬਰਬਾਦ ਕਰਨ ਦੀਆਂ ਤਰਕੀਬਾਂ ਬਣਾਉਣ ਲੱਗ ਗਏ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੇ ਲਈ ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਹਾਡਾ ਬਹੁਤ-ਬਹੁਤ ਧੰਨਵਾਦ।